ਸਮਾਧ ਬਾਬਾ ਮੰਗੇਸ਼ਵਰ ਦੁੱਧਾਧਾਰੀ ਜੀ ਮਹਾਰਾਜ, ਸਪਤਾਹ ਜੱਗ ਚੱਲ ਰਿਹਾ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਬਾਬਾ ਮੰਗੇਸ਼ਰ ਜੀ ਦੀ ਸਮਾਧ ਤੇ ਪਹੁੰਚੋ। ਸੋ ਤਿੰਨ ਵਜੇ ਸਟੇਜ ਲੱਗ ਰਹੀ ਹੈ ਬਾਬਾ ਜੀ ਦੀ, ਕਥਾ ਸਟਾਰਟ ਹੋ ਜੂਗੀ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਕਥਾ ਦਾ ਆਨੰਦ ਮਾਣਿਓ ਜੀ। ਇਹ ਬਾਬਾ ਜੀ ਦੀ ਸਟੇਜ ਲੱਗ ਰਹੀ ਹੈ ਜੀ ਤੇ ਇੱਧਰਲੀ ਸਾਈਡ ਤੇ ਲੰਗਰ ਚੱਲ ਰਿਹਾ। ਜੈ ਬਾਬਾ ਮੰਗੇਸ਼ਵਰ ਦੁੱਧਾਧਾਰੀ ਮਹਾਰਾਜ ਕੀ ਜੈ। ਸੋ ਬਾਬਾ ਮੰਗੇਸ਼ਰ ਤੇ ਤੁਸੀਂ ਦੇਖ ਸਕਦੇ ਹੋ ਲੰਗਰ ਚੱਲ ਰਿਹਾ, ਸੰਗਤ ਬੈਠ ਕੇ ਲੰਗਰ ਛਕ ਰਹੀ ਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਸਮਾਧ ਬਾਬਾ ਮੰਗੇਸ਼ਵਰ ਦੁੱਧਾਧਾਰੀ ਮਹਾਰਾਜ, ਸਮਾਧ ਬਾਬਾ ਮੰਗੇਸ਼ਵਰ ਦੁੱਧਾਧਾਰੀ ਜੀ, ਜਿਹੜੀ ਸੰਗਤ ਨੇ ਲੰਗਰ ਛਕਣਾ ਲੰਗਰ ਵੀ ਛਕ ਸਕਦੇ ਹੋ। ਸੋ ਤਿੰਨ ਕੁ ਵਜੇ ਬਾਬਾ ਜੀ ਕਥਾ ਸਟਾਰਟ ਹੋਊ। ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਕਥਾ ਜੀ ਕਥਾ ਦਾ ਆਨੰਦ ਮਾਣੋ। ਸੋ ਪਹੁੰਚੋ ਜਰੂਰ ਜੀ ਸਮਾਧ ਬਾਬਾ ਮੰਗੇਸ਼ਵਰ ਦੁੱਧਾਧਾਰੀ ਜੀ, ਪਿੰਡ ਕੁਲਾਰਾਂ। ਸੋ ਚੌਵੀ ਸੱਤ ਦੋ ਹਜ਼ਾਰ ਪੱਚੀ ਨੂੰ ਪਾਠ ਦੇ ਭੋਗ ਪਾਏ ਜਾਣਗੇ, ਸਪਤਾਹ ਜਗ ਪਾਠ ਦੇ ਭੋਗ ਪਾਏ ਜਾਣਗੇ। ਸੋ ਸਾਰੀ ਸੰਗਤ ਨੇ ਪਹੁੰਚਣਾ ਜ਼ਰੂਰ ਆ ਜੀ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੁੰਦਾ ਜੀ। ਸੋ ਦੂਰੋਂ ਨੇੜੋਂ ਚੱਲ ਕੇ ਆਏ। ਹਾਂ ਲਓ ਜੀ ਲਓ, ਸਮਾਰ ਕੇ ਦਿਖਾ ਦੇ।
ਸੋ ਬਾਬੂ ਜੀ ਵੀ ਸਮਾਣੇ ਤੋਂ ਪਹੁੰਚੇ ਹੋਏ ਨੇ ਜੀ। ਦੇਖੋ, ਸਮਾਣੇ ਤੋਂ ਵੀ ਸੰਗਤਾਂ ਆਉਂਦੀਆਂ ਨੇ ਤੇ ਲਵੇ ਲਵੇ ਪਿੰਡਾਂ ਤੋਂ ਬਹੁਤ ਸੰਗਤਾਂ ਆਉਂਦੀਆਂ ਨੇ। ਸੋ ਬਹੁਤ ਜ਼ਿਆਦਾ ਰਸ਼ ਹੁੰਦਾ, ਪੰਡਾਲ ਬਹੁਤ ਵੱਡਾ ਤੁਸੀਂ ਦੇਖ ਸਕਦੇ ਹੋ। ਇਸ ਪੰਡਾਲ ਦੇ ਵਿੱਚ ਸਾਰਾ ਪੰਡਾਲ ਫੁੱਲ ਭਰ ਜਾਂਦਾ ਹੁੰਦਾ। ਆਹ ਦੇਖੋ, ਜਦੋਂ ਬਾਬਾ ਜੀ ਦੀ ਸਟੇਜ ਲੱਗਦੀ ਆ, ਬਹੁਤ ਸੰਗਤ ਆ ਕੇ ਸਾਰਾ ਪੰਡਾਲ ਭਰ ਜਾਂਦਾ ਹੁੰਦਾ ਜੀ, ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ। ਸੋ ਬਾਬਾ ਜੀ ਦੀ ਇੱਥੇ ਇੰਨੀ ਕਿਰਪਾ, ਸੁੱਖਾਂ ਵਾਰ ਆਉਂਦੀਆਂ ਨੇ। ਸਮਾਧ ਬਾਬਾ ਮੰਗੇਸ਼ਵਰ ਜੀ ਦੁੱਧਾਧਾਰੀ ਮਹਾਰਾਜ, ਜਿੱਥੇ ਦੁਨੀਆ ਬਾਹਰੋਂ ਆ ਕੇ ਇੱਥੇ ਹਰ ਮੌਸਮ ਨੂੰ ਮੰਨੀ ਵੀ ਲੱਗਦੀ ਹੈ ਇੱਥੇ ਬਾਬਾ ਜੀ ਦੇ ਦਰ ਤੇ। ਤੇ ਲੋਕਾਂ ਦੇ ਜਿਨ੍ਹਾਂ ਦੇ ਸੁੱਖਾਂ ਵਾਰ ਆਉਂਦੇ ਨੇ, ਸੋ ਤੁਹਾਨੂੰ ਦਿਖਾਉਣੇ ਆ। ਇੱਧਰ ਬੀਬੀਆਂ ਭੈਣਾਂ ਬਰਤਨ ਸਾਫ਼ ਕਰ ਰਹੀਆਂ ਨੇ, ਉਹ ਦੇਖੋ ਇੱਧਰ ਬੀਬੀਆਂ ਲੱਗੀਆਂ ਹੋਈਆਂ ਨੇ। ਸੋ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। YouTube channel ਨੇ ਮੇਰੇ ਰੰਗ ਪਿੰਡਾਂ ਦੇ, YouTube channel ਮੇਰਾ ਰੰਗ ਪਿੰਡਾਂ ਦੇ ਤੇ Kularan Team, ਦੋ ਚੈਨਲ ਨੇ ਜੀ ਮੇਰੇ। ਤੇ ਆਪਾਂ ਲਾਈਵ ਵੀ ਹੋਵਾਂਗੇ ਰੰਗ ਪਿੰਡਾਂ ਦੇ ਤੇ ਬਾਬਾ ਜੀ ਦੀ ਸਪਤਾਹ ਜੱਗ ਆਪਾਂ ਉਹ ਕਰਕੇ ਲਾਈਵ ਕਰਾਂਗੇ ਜੀ। ਫਿਰ ਆਪਾਂ ਤਿੰਨ ਕੁ ਵਜੇ, ਤਿੰਨ ਚਾਰ ਕੁ ਵਜੇ ਆਪਾਂ ਲਾਈਵ ਕਰਾਂਗੇ YouTube ਤੋਂ ਚੈਨਲ ਰੰਗ ਪਿੰਡਾਂ ਦੇ। ਤੁਸੀਂ ਦੇਖੋ, ਇਹ ਬਾਬਾ ਜੀ ਦੀ ਸਮਾਧ ਹੈ ਇੱਥੇ। ਸੋ ਇੱਥੇ ਸੁੱਖਾਂ ਵਾਰ ਆਉਂਦੀਆਂ ਨੇ। ਤੇ ਇੱਧਰੋਂ ਹੀ ਆਪਣੇ ਬਾਬੂ ਜੀ ਕੀ ਸੁਨੇਹਾ ਦੇਣਾ ਚਾਹੁੰਦੇ ਸੰਗਤ ਨੂੰ ਜੀ?
ਅਸੀਂ ਸੁਨੇਹਾ ਸੰਗਤ ਨੂੰ ਇਹ ਦੇਣਾ ਚਾਹੁੰਦੇ ਵੀ ਸੰਗਤ ਦਾ ਬਹੁਤ ਧੰਨਵਾਦ, ਜਿਹੜਾ ਬਹੁਤ ਵੱਧ ਚੜ੍ਹ ਕੇ ਇੱਕ ਦਿਨ ਦਾਨ ਕਰ ਰਹੇ ਨੇ, ਆਟਾ, ਮਿੱਠਾ, ਚਾਹ ਪਾਣੀ ਭੇਜ ਰਹੇ ਨੇ ਔਰ ਸੰਗਤ ਆ ਰਹੀ ਹੈ। ਬੜੇ ਜਿਹੜੇ ਸੇਵਾਦਾਰ ਨੇ ਉਹ ਇੰਨੀ ਸੇਵਾ ਕਰ ਰਹੇ ਨੇ, ਕੋਈ ਅਸੀਂ ਇੱਕ ਮਿਸਾਲ ਕਾਇਮ ਹੋ ਰਹੀ ਹੈ ਕੁਲਾਰਾਂ ਦੇ ਅੰਦਰ। ਅੱਜ ਪੰਜਵਾਂ ਦਿਨ ਹੈ, ਪਰਸੋਂ ਨੂੰ ਭੋਗ ਪੈਣਾ ਹੈ ਔਰ ਪਰਸੋਂ ਨੂੰ ਪਹਿਲਾਂ ਹਵਨ ਹੋਣਾ ਹੈ, ਫਿਰ ਗਿਆਰਾਂ ਵਜੇ ਭੋਗ ਪੈਣਾ। ਬਹੁਤ ਬਹੁਤ ਧੰਨਵਾਦ। ਮੈਂ ਕਹਿਣਾ ਕਲਯੁਗ ਦੇ ਸਤਯੁਗ ਵਰਤ ਰਿਹਾ ਹੈ। ਸਾਡੇ ਸ਼ਾਸਤਰੀ ਧਰਮਪਾਲ ਜੀ ਬਹੁਤ ਵਧੀਆ ਕਥਾ ਕਰ ਰਹੇ ਨੇ ਔਰ ਬੜਾ ਪੰਜਾਬੀ ਟਾਈਪ ਦੇ ਵਿੱਚ ਲੋਕਾਂ ਨੂੰ ਸਮਝਾ ਰਹੇ ਨੇ। ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣਾ ਕਿ ਵੱਧ ਚੜ੍ਹ ਕੇ ਕਥਾ ਸੁਣਨ ਵਾਸਤੇ ਆਓ ਔਰ ਆ ਕੇ ਆਪਣਾ ਜੀਵਨ ਦਾ ਕਲਿਆਣ ਕਰੋ। ਬਹੁਤ ਬਹੁਤ ਧੰਨਵਾਦ ਰੰਗ ਪਿੰਡਾਂ ਦੇ ਜੋ। ਹਾਂਜੀ, ਬੋਲੋ ਹੁਕਮ।
ਤੇ ਪਾਠ ਦੇ ਭੋਗ ਕਦੋਂ ਪਾਏ ਜਾ ਰਹੇ ਨੇ ਬਾਬਾ ਜੀ?
ਪਾਠ ਦੇ ਭੋਗ ਪਰਸੋਂ ਨੂੰ ਪਾਏ ਜਾ ਰਹੇ ਨੇ, ਚੌਵੀ ਤਰੀਕ ਵਾਲੇ ਦਿਨ ਵੀਰਵਾਰ ਨੂੰ।
ਠੀਕ ਹੈ ਜੀ।
ਔਰ ਇੱਕ ਖੁਸ਼ੀ ਦੀ ਗੱਲ ਹੋਰ ਵੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਪਾਲਾ ਬਾਬਾ ਸਾਡੇ ਨਗਰ ਕੁਲਾਰਾਂ ਦਾ ਜਿਹੜਾ ਗੱਦੀ ਕੀ ਨਸ਼ੀਨ ਹੈ ਰੇਤਗੜ੍ਹ, ਉਹ ਵੀ ਇਸ ਦੇ ਉੱਤੇ ਬੜੀ ਸ਼ੋਭਾ ਵਧਾ ਰਿਹਾ ਹੈ। ਉਹਦੇ ਬਹੁਤ ਸਾਰੇ ਸ਼ਰਧਾਲੂ ਵੀ ਨਾਲ ਭੋਗ ਤੇ ਆ ਰਹੇ ਨੇ। ਉਹ ਬਾਬਾ ਜੀ ਦਾ ਬਹੁਤ ਵੱਡਾ ਸਹਿਯੋਗ ਇੱਧਰੋਂ ਮਿਲਣ ਵਾਲਾ ਮਿਲ ਰਿਹਾ ਹੈ ਬਾਬਾ ਪਾਲਾ ਜੀ ਦਾ, ਜਿਹੜੇ ਬਹੁਤ ਅੱਛਾ ਲੋਕਾਂ ਦਾ ਕਲਿਆਣ ਕਰ ਰਹੇ ਨੇ। ਬਾਬਾ ਪਾਲਾ ਜੀ ਵੀ ਇੱਥੇ ਪਹੁੰਚ ਰਹੇ ਨੇ ਬਹੁਤ ਜਲਦੀ।
ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਤੁਸੀਂ?
ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦਾ, ਵੱਧ ਤੋਂ ਵੱਧ ਕਿਤੇ ਕਥਾ ਸੁਣਨ ਵਾਸਤੇ ਆਓ, ਆਪਦੇ ਜੀਵਨ ਦਾ ਕਲਿਆਣ ਕਰੋ ਔਰ ਤੁਹਾਡੇ ਸਾਰਿਆਂ ਦਾ ਬਹੁਤ ਹੀ ਭਲਾ ਹੋਊਗਾ। ਇਹ ਜਿਹੜੀ ਕਥਾ ਹੈ ਨਾ ਸ਼੍ਰੀਮਦ ਭਾਗਵਤ, ਇਹਨੂੰ ਸੁਣਨ ਦੇ ਨਾਲ, ਇਹਨੂੰ ਦੇਖਣ ਦੇ ਨਾਲ ਹੀ ਭਲਾ ਹੁੰਦਾ, ਸ਼ਾਸਤਰੀ ਜੀ ਦੱਸ ਰਹੇ ਨੇ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਇਹ ਸੀਗੇ ਜੀ ਆਪਣੇ ਪਿਆਰਾ ਲਾਲ ਬੰਸਲ ਜੀ, ਜੋ ਕਿ ਲੋਕਾਂ ਨੂੰ ਬਹੁਤ ਵਧੀਆ ਸੁਨੇਹਾ ਦਿੱਤਾ। ਚੌਵੀ ਤਰੀਕ ਨੂੰ ਪਾਠ ਜੀ ਦੇ ਭੋਗ ਪਾਏ ਜਾ ਰਹੇ ਨੇ। ਇੱਕ ਖੁਸ਼ੀ ਦੀ ਗੱਲ ਹੋਰ ਵੀ ਆ ਕਿ ਚੌਵੀ ਤਰੀਕ ਨੂੰ ਹਵਨ ਵੀ ਹੋਊਗਾ ਤੇ ਹਵਨ ਵੀ ਕਰਵਾਇਆ ਜਾਊਗਾ ਜੀ। ਸੋ ਸਾਰੀ ਸੰਗਤਾਂ ਨੂੰ ਬੇਨਤੀ ਆ ਕਿ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਿਓ ਜੀ। ਸੋ ਸਾਡੇ ਬਾਬੂ ਜੀ ਵੀ ਆਏ ਹੋਏ ਨੇ ਜੀ, ਇਹਨਾਂ ਦੀ ਵੀ ਤੁਹਾਨੂੰ ਆ ਦੇਖੋ ਜੀ ਨਵੇਂ ਬਰਤਨ ਇੱਧਰ ਸਾਡੇ ਬਾਬੂ ਜੀ ਮੈਂ ਵੀ ਮਸਤੀ। ਸੋ ਸਾਡੇ ਬਾਬੂ ਜੀ ਵੀ ਪੂਰੀ ਸੇਵਾ ਨਿਭਾ ਰਹੇ ਨੇ ਜੀ। ਸ਼ਹਿਰ ਸਮਾਣੇ ਤੋਂ ਆਏ ਹੋਏ ਨੇ ਜੀ ਸਾਡੇ ਬਾਬੂ ਜੀ, ਤੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ ਇੱਥੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚਿਓ। ਇੱਕ ਗੱਲ ਹੋਰ ਕਿ ਇਸ ਸਪਤਾਹ ਜੱਗ ਦੇ ਵਿੱਚ ਪਾਲਾ ਬਾਬਾ ਜੀ, ਜੋ ਤੁਹਾਨੂੰ ਪਿਆਰਾ ਲਾਲ ਬੰਸਲ ਜੀ ਨੇ ਦੱਸਿਆ ਜੀ ਆਪਣੇ ਨੇ ਸਪੀਕਰ ਸਾਹਿਬ ਨੇ, ਕਿ ਪਾਲਾ ਬਾਬਾ ਜੀ ਉਹ ਵੀ ਪਹੁੰਚ ਰਹੇ ਨੇ ਪਿੰਡ ਕਲਾਰਾਂ ਵਾਲੇ, ਉਹਨਾਂ ਦੇ ਨਾਲ ਉਹਨਾਂ ਦਾ ਜਥਾ ਵੀ ਇੱਥੇ ਪਹੁੰਚ ਰਿਹਾ। ਸੋ ਆਪਾਂ ਲਾਈਵ ਵੀ ਕਰਾਂਗੇ ਪ੍ਰੋਗਰਾਮ ਨੂੰ, ਸਾਰੇ ਪ੍ਰੋਗਰਾਮ ਨੂੰ ਲਾਈਵ ਕਰਕੇ ਦਿਖਾਵਾਂਗੇ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰੋ ਜੀ। ਤਿੰਨ ਕੁ ਵਜੇ ਕਥਾ ਸਟਾਰਟ ਹੋ ਜੂ, ਕਥਾ ਦਾ ਆਨੰਦ ਮਾਣੋ ਜੀ। ਸੋ ਜੈ ਬਾਬਾ ਮੰਗੇਸ਼ਵਰ ਦੁੱਧਾਧਾਰੀ ਮਹਾਰਾਜ ਕੀ ਜੈ, ਜੈ ਬਾਬਾ ਮੰਗੇਸ਼ਵਰ ਦੁੱਧਾਧਾਰੀ ਮਹਾਰਾਜ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।